ਕਿੰਨੇ ਜਾਣੇ ਸ਼ਿਕਾਰ ਹੋਏ ਇਸ ਦਾ?
ਪੰਜ ਜਾਣੇ ਆ ਜੀ, ਪੰਜਾਂ ਜਾਣਿਆਂ ਦੇ 40 ਲੱਖ ਰੁਪਈਆ ਜੀ।
ਜਦੋਂ ਤੁਹਾਨੂੰ ਪਤਾ ਲੱਗਾ ਇਹ ਬਾਹਰ ਭੇਜਦਾ, ਇਹਦੀ ਕੋਈ ਜਾਂਚ ਪੜਤਾਲ ਤੁਸੀਂ ਨਹੀਂ ਕੀਤੀ?
ਪਿੰਡ ਦੇ ਵਿੱਚ ਸੀਗੇ, ਤਾਂ ਕਰਕੇ ਅਸੀਂ ਵਿਸ਼ਵਾਸ ਦੇ ਤੌਰ ਤੇ ਹੀ ਰਹਿ ਗਏ ਜੀ।
25-30 ਬੰਦੇ ਆ ਜਿਹਦੇ ਘੱਟੋ ਘੱਟ ਨਹੀਂ ਇਹ 3 ਕਰੋੜ ਤੋਂ ਉੱਤੇ ਰੁਪਈਆ ਇਕੱਠਾ ਕਰ ਗਿਆ ਜੀ। ਪੂਰੇ ਐਵੀਡੈਂਸ ਆ, ਮੂਵੀ ਬਣੀ ਹੋਈ ਆ, ਉਹਨਾਂ ਦੀਆਂ ਫੋਟੋਆਂ ਵੀ ਆ।
ਸਾਡੇ ਸਰਕਾਰ ਨੂੰ ਕੋਈ ਨਾ ਕੋਈ ਤਾਂ ਕਾਨੂੰਨ ਇਹਨਾਂ ਤੇ ਵੀ ਬਣਾਉਣਾ ਚਾਹੀਦਾ, ਕਿਉਂਕਿ ਇਹ ਸਾਡੇ ਪੈਸੇ ਲੈ ਲੈ ਕੋਠੀਆਂ, ਗੱਡੀਆਂ ਸਭ ਕੁਝ ਲੈ ਰਹੇ ਆ।
ਤਾਂ KHALAS TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨਪ੍ਰੀਤ ਸਿੰਘ ਰੰਧਾਵਾ। ਅੱਜ ਗੁਰਦੁਆਰਾ ਅੰਬ ਸਾਹਿਬ mohali ਵਿਖੇ ਏਜੰਟਾਂ ਤੋਂ ਠੱਗੀ ਦਾ ਸ਼ਿਕਾਰ ਹੋਏ ਪੀੜਤ ਲੋਕਾਂ ਨੇ ਵੱਡਾ ਇਕੱਠ ਕੀਤਾ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ, ਤੁਸੀਂ ਅੱਜ ਆਏ ਹੋ ਇੱਥੇ, ਇਹ ਕਿਸ ਏਜੰਟ ਤੋਂ ਤੁਸੀਂ ਠੱਗੀ ਦਾ ਸ਼ਿਕਾਰ ਹੋਏ ਹੋ?
ਅਸੀਂ ਜੀ ਇਹ ਏਜੰਟ ਆ, ਇਹਦਾ ਨਾਮ ਜਸਦੇਵ ਸਿੰਘ ਢੀਂਡਸਾ ਜੀ। ਇਹ ਫਤਿਹਗੜ੍ਹ ਸਾਹਿਬ ਸ਼ਮਸ਼ੇਰ ਨਗਰ ਸਰਹੰਦ ਦਾ ਰਹਿਣ ਵਾਲਾ ਵਾ ਜੀ। ਲਿੰਕਨ ਕਾਲਜ ਦੇ ਨੇੜੇ 2 ਨੰਬਰ ਹਾਊਸ ਆ ਇਹਦਾ। ਤੇ ਇਹ ਬੰਦਾ ਸਾਡੇ ਪਿੰਡ ਸੁਧਾਰ ਦੇ 5-6 ਬੰਦਿਆਂ ਦੇ ਨਾਲ ਇਟਲੀ ਭੇਜਣ ਦੇ ਨਾਂ ਦੇ ਉੱਤੇ ਕਿਸੇ ਤੋਂ 8 ਲੱਖ, ਕਿਸੇ ਤੋਂ 10 ਲੱਖ ਕਰ ਕਰਕੇ 40 ਲੱਖ ਰੁਪਈਆ ਸਾਡੇ ਪਿੰਡ ਚੋਂ ਇਹ ਲੈ ਗਿਆ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬਹੁਤ ਦਰਖਾਸਤਾਂ ਦਿੱਤੀਆਂ, ਐਸਐਸਪੀ ਸਾਹਿਬ ਜਗਰਾਉਂ ਨੂੰ, ਤੇ ਉਸ ਤੋਂ ਬਾਅਦ ਇਹਦੇ ਅਗੇਨਸਟ ਇੱਕ FIR ਵੀ ਸੁਧਾਰ ਥਾਣੇ ਤੋਂ ਕੱਟੀ ਗਈ ਆ। ਇੱਕ FIR ਇਹਦੇ ਨਾਂ ਫਤਿਹਗੜ੍ਹ ਸਾਹਿਬ ਤੋਂ ਕੱਟ ਹੋਈ ਆ, ਪਰ 1 ਸਾਲ ਹੋ ਗਿਆ, ਹਜੇ ਤੱਕ ਇਹਦਾ ਕੋਈ ਉਹ ਅਤਾ ਪਤਾ ਨਹੀਂ ਹੈ। ਇਹਦਾ ਘਰ ਆ ਪੂਰਾ ਆਲੀਸ਼ਾਨ ਮਹਿਲ ਬਣਾਇਆ ਹੋਇਆ, ਨਾਲ ਪਲਾਟ ਆ, 3-4 ਗੱਡੀਆਂ, ਫੋਰਚੂਨਰ ਆ, ਸਕਾਰਪੀਓ ਆ ਨਵੀਆਂ ਕਢਾਈਆਂ ਹੋਈਆਂ। ਇੱਕ ਇਹਦਾ ਬੇਟਾ ਵਾ ਪੁਲਿਸ ਦੇ ਵਿੱਚ, ਉਹ ਸਾਨੂੰ ਕਹਿੰਦਾ ਇਹ DSP ਲੱਗਿਆ ਹੋਇਆ, ਅਸੀਂ ਤੈਨੂੰ ਅੰਦਰ ਕਰਾ ਦਾਂਗੇ, ਤੁਸੀਂ ਆਪਦਾ ਚੁੱਪ ਕਰਕੇ ਬਹਿ ਜਾਓ, ਕੋਈ ਪੈਸਿਆਂ ਪੂਸਿਆਂ ਦੀ ਗੱਲ ਨਾ ਕਰੋ। ਤੇ ਅਸੀਂ ਭਰਾ ਪੈਸੇ ਵੀ ਜਿਹੜੇ ਆ ਵਿਆਜ ਤੇ ਚੱਕੇ ਹੋਏ ਆ, ਸਾਨੂੰ ਪਤਾ ਅਸੀਂ ਕਿਵੇਂ ਮਤਲਬ ਵਿਆਜ ਵੀ ਲਾਹ ਰਹੇ ਆ। ਆਹ ਸਾਰੇ ਮੁੰਡੇ ਅਸੀਂ ਸੁਧਾਰ ਪਿੰਡ ਦੇ ਹੀ ਆ ਜੀ। ਤੇ ਆਹ ਅਖਬਾਰਾਂ ਦੇ ਵਿੱਚ ਵੀ, ਮੀਡੀਆ ਦੇ ਵਿੱਚ ਵੀ ਤੇ ਬਾਕੀ ਚੈਨਲਾਂ ਦੇ ਉੱਤੇ ਵੀ ਬਹੁਤ ਚੱਲਿਆ, ਪਰ ਇਹ ਬੰਦਾ ਹਜੇ ਵੀ ਅੰਡਰਗਰਾਉਂਡ ਆ ਜੀ। ਇਹ
ਤੁਸੀਂ ਕਿਹਾ ਕਿ 40 ਲੱਖ ਰੁਪਈਆ ਸਾਡੇ ਪਿੰਡੋਂ ਲੈ ਗਿਆ, ਕਿੰਨੇ ਜਾਣੇ ਸ਼ਿਕਾਰ ਹੋਏ ਇਸ ਦਾ?
ਹਾਂਜੀ, ਅਸੀਂ ਪੰਜ ਜਾਣੇ ਆ ਜੀ, ਪੰਜਾਂ ਜਾਣਿਆਂ ਦੇ 40 ਲੱਖ ਰੁਪਈਆ ਜੀ। ਬਾਕੀ ਇਹ ਤੋਂ ਇਲਾਵਾ ਸਾਡੇ ਜੋ ਨੌਲੇਜ ਦੇ ਵਿੱਚ ਆਇਆ ਵੀ 25-30 ਬੰਦੇ ਆ ਜਿਹਦੇ ਘੱਟੋ ਘੱਟ ਨਹੀਂ ਇਹ 3 ਕਰੋੜ ਤੋਂ ਉੱਤੇ ਰੁਪਈਆ ਇਕੱਠਾ ਕਰ ਗਿਆ ਜੀ। ਇਹ ਸਾਰਿਆਂ ਨੂੰ ਕਿਸੇ ਰਿਸ਼ਤੇਦਾਰੀਆਂ ਦੇ ਵਿੱਚੋਂ ਅੱਗੇ ਦੀ ਅੱਗੇ ਕਹਿ ਕੇ ਇਟਲੀ ਭੇਜੂਗਾ। ਪਹਿਲਾਂ ਇਹਨੇ ਸਾਨੂੰ ਲੱਖ ਲੱਖ ਰੁਪਈਆ ਪਹਿਲਾਂ ਲਿਆ, ਫਿਰ ਕਹਿੰਦਾ ਵੀ ਤੁਹਾਡੇ ਪੇਪਰ ਨਿਕਲਣਗੇ, ਫਿਰ ਸਾਨੂੰ ਜਾਲੀ ਵਰਕ ਪਰਮਿਟ ਦਿਖਾ ਕੇ 7-7 ਲੱਖ ਰੁਪਈਆ, ਕਿਸੇ ਤੋਂ 8-8 ਲੱਖ ਰੁਪਈਆ ਲੈ ਕੇ ਉਸ ਤੋਂ ਬਾਅਦ ਇਹਨੇ ਡਰਾਮਾ ਸ਼ੁਰੂ ਕਰਤਾ, ਮੇਰੀ ਭੈਣ ਮਰ ਗਈ, ਮੇਰਾ ਭਰਾ ਮਰ ਗਿਆ, ਸਾਲੇ ਨੇ ਸਾਰਾ ਟੱਬਰ ਹੀ ਮਾਰਤਾ। ਉਦੋਂ ਬਾਅਦ ਸਾਨੂੰ ਸਾਰਿਆਂ ਨੂੰ ਬਲੌਕ ਲਿਸਟ ਵਿੱਚ ਪਾ ਕੇ ਸਾਡੇ ਫੋਨ ਚੱਕਣੇ ਬੰਦ ਕਰਤੇ। ਸਾਨੂੰ ਧੱਕੇ ਖਾਂਦਿਆਂ ਨੂੰ ਇੰਨਾ ਚਿਰ ਹੋ ਗਿਆ। ਹੁਣ ਅਸੀਂ ਭਾਈ ਭਾਨਾ ਜੀ ਦੇ ਇੱਥੇ ਅਕਾਲ ਦੇ ਉੱਤੇ ਆਏ ਆ। ਸਾਨੂੰ ਬਹੁਤ ਆਸ ਆ ਕਿ ਮਤਲਬ ਬਹੁਤ ਲੋਕਾਂ ਦਾ ਇਹਨਾਂ ਨੇ ਪੈਸੇ ਕਢਾਏ ਆ ਤੇ ਸਾਨੂੰ ਵੀ ਆਸ ਆ ਵੀ ਸਾਡੀ ਵੀ ਹੱਕ ਹਲਾਲ ਦੀ ਕਮਾਈ ਵਾਪਸ ਆਊਗੀ ਜੀ।
ਕਿਹੜੇ ਸਾਲ ਦੀ ਗੱਲ ਆ, ਕਿਹੜੇ ਸਾਲ 'ਚ ਪੈਸੇ ਮਾਰੇ?
ਇਹ 2023 ਦੀ ਗੱਲ ਆ ਜੀ, 5 ਮਈ ਨੂੰ ਸਾਤੋਂ ਇਹ ਪੈਸੇ ਲੈ ਕੇ ਗਿਆ ਜੀ ਇਹ।
ਤੇ ਹਜੇ ਕੁਝ ਨਹੀਂ ਹੈ ਜੇ ਪ੍ਰਸ਼ਾਸਨ ਨੇ ਕੋਈ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਪਾਈ, ਕੋਈ ਇਹਨਾਂ ਦੇ ਗੱਡੀਆਂ ਨਹੀਂ ਰਿਕਵਰ ਕੀਤੀਆਂ ਜਿਹੜੀਆਂ ਜਿਨ੍ਹਾਂ ਤੇ ਜਾਂਦਾ ਹੁੰਦਾ ਸੀਗਾ।
2 ਸਾਲ ਬੀਤਣ ਦੇ ਬਾਵਜੂਦ
ਤੇ ਬਸ ਜਦੋਂ ਕਿਤੇ ਜਾਈਦਾ ਅਗਲੇ ਕਹਿੰਦੇ ਆ ਜੀ ਉਹ ਫਲਾਨਾ ਟਰਾਂਸਫਰ ਹੋ ਗਿਆ, ਹੁਣ ਤੁਹਾਡੀ ਫਾਈਲ ਉਹਦੇ ਕੋਲੇ ਚਲੀ ਗਈ। ਸਾਨੂੰ ਨਹੀਂ ਪਤਾ ਇਹ ਫਾਈਲ ਕਿੱਥੇ ਤੁਰੀ ਫਿਰਦੀ ਆ ਹਜੇ। ਤੇ ਸਾਡੀ ਕੋਈ ਸੁਣਵਾਈ ਨਹੀਂ ਹੈ ਜੀ। ਹਾਰ ਕੇ ਅਸੀਂ ਭਾਨਾ ਸਿੱਧੂ ਬਾਈ ਹੋਣਾ ਦੇ, ਮਹਿੰਗਾ ਸਿੱਧੂ ਬਾਈ ਹੋਣਾ ਦੇ ਇੱਥੇ ਆਏ ਆ ਅਸੀਂ ਤੇ ਇਹਨਾਂ ਨੂੰ ਦਰਖਾਸਤ ਕਰਦੇ ਆ ਵੀ ਸਾਡੇ ਗਰੀਬਾਂ ਦੀ ਮਦਦ ਕਰੋ ਜੀ।
ਜਿਸ ਏਜੰਟ ਦਾ ਤੁਸੀਂ ਨਾਮ ਲੈ ਰਹੇ ਹੋ, ਇਹ ਅਜੇ ਫਰਾਰ ਆ ਤੇ ਜਾਂ ਕਿੱਥੇ ਆ ਜਾਂ ਸ਼ਰੇਆਮ ਘੁੰਮ ਰਿਹਾ, ਇਹ ਕਿਸ ਤਰ੍ਹਾਂ ਵੇ?
ਇਹ ਮੇਰੇ ਹਿਸਾਬ ਨਾਲ ਤਾਂ ਫਰਾਰ ਆ ਜੀ। ਵਿੱਚੇ ਤਾਂ ਸੁਣਨ ਵਿੱਚ ਆਇਆ ਕਿ ਇਹ ਬਾਹਰ ਹੀ ਚਲਿਆ ਗਿਆ ਦੁਬਾਰਾ ਇਟਲੀ, ਤੇ ਇਟਲੀ ਦੇ ਵਿੱਚ ਵੀ ਇਹਦੇ FIR ਹੋਈ ਹੋਈ ਆ ਜੀ।
ਇਹਦੇ ਪਰਿਵਾਰਕ ਮੈਂਬਰ, ਇਹਦਾ ਘਰ ਇੱਥੇ?
ਇਹਦੇ ਪਰਿਵਾਰਕ ਮੈਂਬਰ ਘਰੇ ਇਹਨਾਂ ਦਾ ਇੱਕ ਦੋ ਬੇਟੇ ਆ, ਇੱਕ ਬੇਟਾ ਪੁਲਿਸ 'ਚ ਆ, ਇੱਕ ਬੇਟਾ ਘਰ ਆ, ਇਹਦੀ ਵਾਈਫ ਆ, ਇੱਕ ਬੇਟਾ ਇਹਦਾ ਮੈਰਿਡ ਆ ਜੀ ਤੇ ਉਹਦੇ ਵੀ ਬੱਚੇ ਆ।
ਤੁਹਾਡੇ ਆਪਣੇ ਕਿੰਨੇ ਪੈਸੇ ਫਸੇ ਹੋਏ ਆ?
ਮੇਰੇ ਆਪ ਦਾ 7 ਲੱਖ ਰੁਪਈਆ ਜੀ, ਤੇ ਆ ਇਹ ਮੇਰੇ ਬਾਈ ਦਾ, ਇਹਨਾਂ ਦਾ 10 ਲੱਖ ਰੁਪਈਆ, ਇਹ ਆ ਇਹਨਾਂ ਦਾ 8 ਲੱਖ ਰੁਪਈਆ ਜੀ, ਤੇ ਹੋਰ ਦੋ ਜਾਣੇ ਆ ਉਹਨਾਂ ਦਾ 8-8 ਲੱਖ ਰੁਪਈਆ ਜੀ।
ਇਹ ਤੁਸੀਂ ਇਸ ਏਜੰਟ ਦੇ ਸੰਪਰਕ ਵਿੱਚ ਕਿਵੇਂ ਆਏ ਸੀ?
ਸਾਡੇ ਜੀ ਪਿੰਡ ਦਾ ਬੰਦਾ ਸੀਗਾ, ਸਾਨੂੰ ਉਹਨੇ ਦੱਸਿਆ ਸੀਗਾ ਵੀ ਇਹ ਬੰਦਾ ਬਾਹਰ ਭੇਜਦਾ ਵਾ ਇਟਲੀ, ਜਾਣੀ ਕਿ ਅਸੀਂ ਉਹਦੇ ਭਰੋਸੇ ਇਹਨੂੰ ਪੈਸੇ ਦਿੱਤੇ ਸੀਗੇ।
ਤੁਹਾਡਾ ਪਿੰਡ ਕਿਹੜਾ ਹੈ ਤੇ ਜ਼ਿਲ੍ਹਾ ਕਿਹੜਾ ਹੈ ਵੀ ਦੱਸ ਦਿਓ।
ਮੇਰਾ ਸੁਧਾਰ ਪਿੰਡ ਹੈ ਜੀ ਸਾਡਾ ਸਾਰਿਆਂ ਦਾ ਹੀ, ਲੁਧਿਆਣਾ ਜ਼ਿਲ੍ਹਾ।
ਲੁਧਿਆਣਾ ਜ਼ਿਲ੍ਹਾ,
ਠੀਕ ਆ। ਜਦੋਂ ਤੁਹਾਨੂੰ ਪਤਾ ਲੱਗਾ ਇਹ ਬਾਹਰ ਭੇਜਦਾ, ਇਹਦੀ ਕੋਈ ਜਾਂਚ ਪੜਤਾਲ ਤੁਸੀਂ ਨਹੀਂ ਕੀਤੀ?
ਜਾਂਚ ਪੜਤਾਲ ਜੀ ਪਿੰਡ ਦੇ ਬੰਦੇ ਪਿੰਡ ਦੇ ਵਿੱਚ ਸੀਗੇ, ਤਾਂ ਕਰਕੇ ਅਸੀਂ ਵਿਸ਼ਵਾਸ ਦੇ ਤੌਰ ਤੇ ਹੀ ਰਹਿ ਗਏ ਜੀ।
ਪਿੰਡ ਵਾਲੇ ਵਿੱਚ ਸੀਗੇ ਜੀ।
ਹੁਣ ਕੀ ਆਸ ਹੈਗੀ ਤੁਹਾਨੂੰ, ਲੱਗਦਾ ਹੈਗਾ ਜਿਹੜਾ ਕੱਟ ਕੀਤਾ ਹੈ ਕਿ ਇਹ ਪੈਸੇ ਮੋੜ ਸਕਦੇ ਇਸ ਨਾਲ ਵਾਪਸ?
ਲੱਗਦਾ ਤਾਂ ਹੈਗਾ ਜੀ, ਬਾਕੀ ਦੇਖਦੇ ਆ, ਕੋਈ ਨਹੀਂ। ਬਾਕੀ ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ।
ਉੱਪਰ ਸੀਐਮ ਮਾਨ ਤੱਕ ਪਹੁੰਚ ਕੀਤੀ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਕਿ ਇੰਨਾ ਵੱਡਾ ਸਾਡੇ ਨਾਲ ਧੋਖਾ ਆਇਆ ਵਾ?
ਹਾਂਜੀ, ਅਸੀਂ ਭਗਵੰਤ ਮਾਨ ਤੱਕ ਵੀ ਲਿਖ ਕੇ ਚਿੱਠੀ ਪਾਈ ਆ, ਬਾਕੀ ਬੰਦਿਆਂ ਨੇ ਵੀ। ਉਹ ਫਿਰ NRI Chandigarh ਨੂੰ ਫਾਰਵਰਡ ਹੋਈ, ਉੱਥੋਂ ਲੁਧਿਆਣੇ ਥਾਣੇ ਨੂੰ ਫਾਰਵਰਡ ਹੋਈ। ਉੱਥੇ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਗਏ। ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਜਿਨ੍ਹਾਂ ਦੀ FIR ਕੱਟ ਹੋ ਗਈ ਉਹਨਾਂ ਦਾ ਅਸੀਂ ਕੁਝ ਨਹੀਂ ਕਰ ਸਕਦੇ, ਬਾਕੀਆਂ ਦੇ ਬੰਦੇ ਪ੍ਰੂਫ ਲੈ ਆਉਣ ਤਾਂ ਅਸੀਂ ਅੱਗੇ ਦੀ ਅੱਗੇ ਕੋਈ ਕਾਰਵਾਈ ਪਾਵਾਂਗੇ।
ਮਤਲਬ ਕਿ ਸੀਐਮ ਤੱਕ ਤੁਸੀਂ ਪਹੁੰਚ ਕੀਤੀ, ਘੁੰਮ ਘੁਮਾ ਕੇ ਫੇਰ ਉੱਥੇ ਲੁਧਿਆਣੇ ਹੀ ਗੱਲ ਆ ਗਈ, ਕਾਰਵਾਈ ਫੇਰ ਕੋਈ ਨਹੀਂ ਹੋਈ?
ਕੋਈ ਨਹੀਂ, ਕਿੰਨੀ ਵਾਰ ਅਸੀਂ ਮੇਲਾਂ ਪਾ ਚੁੱਕੇ ਹਾਂ ਜੀ, ਪਤਾ ਨਹੀਂ ਕਿੱਥੇ ਕਿੱਥੇ ਮੇਲਾਂ ਕਰ ਚੁੱਕੇ ਹਾਂ ਅਸੀਂ, ਤੇ ਹਜੇ ਤੱਕ ਸਾਨੂੰ ਹਜੇ ਕੋਈ ਵਧੀਆ ਰਿਸਪੌਂਸ ਨਹੀਂ ਮਿਲਿਆ ਕਿ ਸਾਨੂੰ ਕੋਈ ਆਸ ਹੋਵੇ ਵੀ ਸਾਨੂੰ ਮਿਲ ਜੇ ਕੁਛ।
ਸਾਡੇ ਨਾਲ ਹੋਰ ਇੱਕ ਮੌਜੂਦ ਨੇ ਵਿਅਕਤੀ, ਨਾਲ ਗੱਲਬਾਤ ਕਰਦੇ ਹਾਂ ਜੀ। ਤੁਹਾਡਾ ਕਿੰਨੇ ਲੱਖ ਦੀ ਠੱਗੀ ਹੋਈ ਤੁਹਾਡੇ ਨਾਲ?
ਇਹ ਆਪਣੇ 8 ਲੱਖ ਦੀ ਠੱਗੀ ਆ ਜੀ।
ਤੇ ਤੁਸੀਂ ਕਿਸ ਨੂੰ ਭੇਜਣਾ ਸੀ ਪਰਿਵਾਰ ਦੇ ਵਿੱਚ ਬਾਹਰ?
ਅਸੀਂ ਆਪਣੇ ਬੇਟੇ ਨੂੰ ਭੇਜਣਾ ਸੀ।
ਅਜੇ ਤੱਕ ਨਹੀਂ ਗਏ ਬਾਹਰ?
ਨਹੀਂ ਗਏ ਜੀ।
ਪੈਸੇ ਵੀ ਨਹੀਂ ਮੁੜੇ ਵਾਪਸ?
ਪੈਸੇ ਨਹੀਂ ਮੁੜੇ ਜੀ।
ਤੁਸੀਂ ਕਦੋਂ
ਤੇ ਵਿਆਜੂ ਪੈਸੇ ਜਾ ਕੇ ਤਿਆਰ ਹੈ ਜੀ। ਸਾਨੂੰ ਕੋਈ ਆਸ ਨਹੀਂ ਪੈਸੇ ਦੀ।
ਕਦੋਂ, ਕਿਹੜੇ ਸਾਲ ਮਿਲੇ ਸੀ ਤੁਸੀਂ ਏਜੰਟ?
ਇਹ 23 ਸਾਲ ਜੀ, 23 ਸਾਲ, ਹਾਂ, 23 ਸਾਲ, ਹਾਂ
ਜਿੰਨੇ ਵੀ ਤੁਹਾਡੇ ਪਿੰਡ ਦੇ ਸਾਰੇ 2023 ਦੇ ਹੀ ਆ?
ਹਾਂਜੀ, ਇਕੱਠਿਆਂ ਨੇ ਇੱਕ ਜਗ੍ਹਾ ਪੈਸੇ ਦਿੱਤੇ।
ਹਾਂ, ਇਕੱਠੇ ਦਿੱਤੇ ਜੀ ਸਾਡੇ।
ਸਾਡੇ ਕੋਲੇ ਪੂਰੇ ਐਵੀਡੈਂਸ ਆ, ਮੂਵੀ ਬਣੀ ਹੋਈ ਆ, ਉਹਨਾਂ ਦੀਆਂ ਫੋਟੋਆਂ ਵੀ ਆ, ਪੈਸੇ ਦਿੰਦਿਆਂ ਦੀਆਂ ਫੋਟੋਆਂ ਵੀ ਆ, ਰਿਕਾਰਡਿੰਗ ਵੀ ਆ, ਸਾਡੇ ਕੋਲੇ ਹਰ ਤਰ੍ਹਾਂ ਦੇ ਪ੍ਰੂਫ ਆ ਜੀ।
ਹਾਂ, ਮੂਵੀ ਬਣੀ।
ਜੇ ਪੁਲਿਸ ਨਹੀਂ ਮੰਨ ਰਿਹਾ, ਅਦਾਲਤ ਤੱਕ ਪਹੁੰਚ ਕੀਤੀ ਕੋਈ?
ਨਹੀਂ, ਅਦਾਲਤ ਤੱਕ ਹਜੇ ਤੱਕ ਅਸੀਂ ਪਹੁੰਚ ਨਹੀਂ ਕੀਤੀ, ਪਰ ਹੁਣ ਅਸੀਂ ਬਣਾ ਰਹੇ ਹਾਂ ਪ੍ਰੋਗਰਾਮ, ਇਹ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਇੱਕ ਕੇਸ ਲਾਵਾਂਗੇ ਜੀ।
ਠੀਕ ਹੈ ਜੀ। ਸਾਡੇ ਨਾਲ ਇੱਕ ਹੋਰ ਨੌਜਵਾਨ ਮੌਜੂਦ ਨੇ ਜੀ। ਤੁਹਾਡੇ ਕਿੰਨੇ ਪੈਸੇ ਫਸੇ ਹੋਏ ਆ?
ਮੇਰੇ 8 ਲੱਖ ਰੁਪਏ ਜੀ।
ਠੀਕ ਹੈ, ਤੁਸੀਂ ਵੀ 2023 ਚ ਮਿਲੇ ਇਹਨਾਂ ਨੂੰ, ਉਸ ਤੋਂ ਬਾਅਦ ਕੋਈ ਥਾਂ ਪਤਾ ਨਹੀਂ ਦਿੱਤਾ ਇਹਨੇ।
2023 ਵਿੱਚ ਦਿੱਤੇ ਸੀ ਜੀ। ਨਹੀਂ, ਉਦੋਂ ਬਾਅਦ ਕੋਈ ਪਤਾ ਨਹੀਂ। ਉਹਦੇ ਤੇ FIR ਦਰਜ ਹੋਈ ਆ, ਫੋਟੋ ਕਾਪੀਆਂ ਉਹਨਾਂ ਦੀਆਂ ਮੇਰੇ ਨਾਮ ਤੇ, ਤੇ ਧਾਰਾਵਾਂ ਤਾਂ ਬਹੁਤ ਲੱਗੀਆਂ, ਪਰ ਹਜੇ ਤੱਕ ਕਾਨੂੰਨ ਨੇ ਕੋਈ ਸਾਥ ਨਹੀਂ ਦਿੱਤਾ ਸਾਡਾ।
ਜੀ ਦੇਖੋ, ਜਿਸ ਤਰ੍ਹਾਂ ਨਸ਼ਾ ਤਸਕਰੀ ਦੇ ਖਿਲਾਫ ਮੁਹਿੰਮ ਚੱਲ ਰਹੀ ਆ, ਨਸ਼ੇ ਦੇ ਨਾਲ ਜਾਇਦਾਦ ਕਿਸੇ ਹੋਰ ਨੇ ਬਣਾਈ ਹੁੰਦੀ ਆ, ਪਰ ਉਹਦਾ ਪਰਿਵਾਰਕ ਮੈਂਬਰ ਉੱਥੇ ਰਹਿ ਰਿਹਾ ਹੁੰਦਾ, ਫਿਰ ਵੀ ਸਰਕਾਰ ਬੁਲਡੋਜ਼ਰ ਖੜ ਕੇ ਢਾਹ ਰਹੀ ਆ।
ਹਾਂਜੀ,
ਤੁਹਾਨੂੰ ਨਹੀਂ ਲੱਗਦਾ ਕਿ ਜੇ ਇਸ ਬੰਦੇ ਨੇ ਆਲੀਸ਼ਾਨ ਕੋਠੀਆਂ ਪਾਈਆਂ ਤੁਹਾਡੀ ਕਮਾਈ ਦੇ ਨਾਲ, ਤੁਹਾਨੂੰ ਲੱਗਦਾ ਕਿ ਬੁਲਡੋਜ਼ਰ ਕਾਰਵਾਈ ਇੱਥੇ ਵੀ ਹੋਣੀ ਚਾਹੀਦੀ ਆ?
ਸਰਕਾਰ ਨੂੰ ਕੋਈ ਨਾ ਕੋਈ ਤਾਂ ਕਾਨੂੰਨ ਇਹਨਾਂ ਤੇ ਵੀ ਬਣਾਉਣਾ ਚਾਹੀਦਾ, ਕਿਉਂਕਿ ਇਹ ਸਾਡੇ ਪੈਸੇ ਲੈ ਲੈ ਕੋਠੀਆਂ, ਗੱਡੀਆਂ ਸਭ ਕੁਝ ਲੈ ਰਹੇ ਆ ਤੇ ਅਸੀਂ ਉਹਨਾਂ ਦੇ ਪੈਸੇ ਲੈਣ ਨੂੰ ਪਿੱਛੇ ਫਿਰਦੇ ਆ ਮੰਗ ਤੇ ਬਣ ਕੇ। ਸਾਡਾ ਪੈਸੇ ਦੀ ਉਹ ਆਰਾਮ ਨਾਲ ਐਸ਼ੋ ਆਰਾਮ ਨਾਲ ਜ਼ਿੰਦਗੀ ਬਤੀਤ ਕਰ ਰਹੇ ਆ। ਤਾਂ ਅਸੀਂ ਤਾਂ ਸਰਕਾਰ ਨੂੰ ਇਹੀ ਕਰ ਰਹੇ ਆ ਕਿ ਕੋਈ ਇਹੋ ਜਿਹਾ ਕਾਨੂੰਨ ਬਣਾਵੇ ਕਿ ਉਹਨਾਂ ਨੂੰ ਵੀ ਕੋਠੀਆਂ ਘਰ ਉਹਨਾਂ ਦੀ ਵੀ ਢਾਉਣਾ ਦਾ ਪਤਾ ਲੱਗੇ ਕਿਵੇਂ ਸੜਕ ਤੇ ਅਸੀਂ ਕਿਵੇਂ ਫਿਰ ਰਹੇ ਹਾਂ ਤੇ ਉਹ ਵੀ ਫਿਰਨ।
ਠੀਕ ਹੈ ਜੀ। ਕੁਝ ਕਹਿ ਹੋਰ ਕਹਿਣਾ
ਇਹ ਅਖਬਾਰ ਦੀਆਂ ਖਬਰਾਂ ਨੇ ਜੀ ਪੂਰੀਆਂ, ਅਜੀਤ ਅਖਬਾਰ ਦੇ ਵਿੱਚ, ਜਗਬਾਣੀ ਦੇ ਵਿੱਚ, ਸਾਰੇ ਪਾਸੇ। ਇਹ ਉਹਦਾ ਆਧਾਰ ਕਾਰਡ ਆ ਜੀ ਉਸ ਏਜੰਟ ਦਾ। ਆਹ ਇਹਨੇ ਜਿਹੜੇ ਸਾਨੂੰ ਨਕਲੀ ਕਾਗਜ਼ ਦਿਖਾਏ ਸੀਗੇ ਨਰੂਲੇ ਵਾਸਤੇ ਵਗੈਰਾ ਜੀ, ਇਹ ਉਹ ਆ ਜੀ ਜਿਹਨੂੰ ਸਾਨੂੰ ਦਿਖਾ ਕੇ ਇਹ ਪੈਸੇ ਲੈ ਕੇ ਗਿਆ ਜੀ। ਤੇ ਆਹ ਅਜੀਤ ਅਖਬਾਰ ਦੇ ਵਿੱਚ ਵੀ ਖਬਰਾਂ ਲੱਗੀਆਂ ਜੀ, ਘੱਟੋ ਘੱਟ ਸਾਲ ਹੋ ਗਿਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੇ ਅਸੀਂ ਹੋਰ ਪੀੜਤ ਪਰਿਵਾਰ ਜਿਨ੍ਹਾਂ ਨੇ ਆਪਣੇ ਨਾਲ ਜੋ ਹੱਡ ਬੀਤੀ ਆਈ ਉਹ ਸੁਣਾਈ ਆ, ਇਸ ਦੇ ਨਾਲ ਹੀ ਇੱਕ ਸੰਦੇਸ਼ ਪੰਜਾਬ ਦੇ ਨੌਜਵਾਨਾਂ ਨੂੰ ਮਿਲਦਾ ਹੈ ਕਿ ਘੱਟ ਖਾ ਲਓ, ਥੋੜ੍ਹਾ ਖਾ ਲਓ, ਪਰ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰੋ। ਵੱਖਰੀ ਗੱਲ ਹੈ ਬੇਰੁਜ਼ਗਾਰੀ ਤੇ ਬਹੁਤ ਆ ਪੰਜਾਬ ਦੇ ਵਿੱਚ, ਪਰ ਏਜੰਟਾਂ ਦੇ ਕੋਲੋਂ ਠੱਗੀ ਦਾ ਸ਼ਿਕਾਰ ਹੋਣਾ, ਬਾਹਰ ਜਾ ਕੇ ਹੋਰ ਪੀੜਤ ਹੋਣਾ, ਕਿਤੇ ਨਾ ਕਿਤੇ ਇਹ ਸਾਨੂੰ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਹੀ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ। ਵੀਡੀਓ ਜਰਨਲਿਸਟ ਜਸਪ੍ਰੀਤ ਸਿੰਘ ਦੇ ਨਾਲ ਮਨਪ੍ਰੀਤ ਸਿੰਘ ਰੰਧਾਵਾ।